ਲਾਹੌਰ ਵਿੱਚ ਇੱਕ ਛੋਟਾ ਜਿਹਾ ਸ਼ਹਿਰ ਹੈ ਚੂਨਾ ਮੰਡੀ। ਚੌਵੀ ਸਤੰਬਰ ਸੰਨ ਪੰਦਰਾਂ ਸੌ ਚੌਂਤੀ ਨੂੰ ਇੱਕ ਬਾਲਕ ਨੇ ਜਨਮ ਲਿਆ ਭਾਈ ਹਰਦਾਸ ਜੀ ਮਾਤਾ ਦਇਆ ਕੌਰ ਦੇ ਗ੍ਰਹਿ ਵਿਖੇ। ਨਾਮ ਰੱਖਿਆ ਭਾਈ ਜੇਠਾ ਜੀ। ਜਦੋਂ ਸੱਤ ਸਾਲ ਦੀ ਉਮਰ ਹੋਈ ਤੇ ਮਾਤਾ ਪਿਤਾ ਚੱਲ ਵਸੇ, ਅਨਾਥ ਹੋ ਗਏ। ਸੱਤ ਸਾਲ ਦੀ ਉਮਰ 'ਚ ਛੋਲੇ ਵੇਚ ਕੇ ਗੁਜ਼ਾਰਾ ਕਰਦੇ, ਅੱਤ ਦੀ ਗਰੀਬੀ ਦੇਖੀ, ਲੋਕ ਲੋਕਾਂ ਦੇ ਮਿਹਣੇ ਤਾਨੇ ਸੁਣੇ, ਪਰ ਆਸ ਉਹ ਸੱਚੇ ਰੱਬ ਤੇ, ਪ੍ਰਮਾਤਮਾ ਤੇ। ਤੀਜੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ 'ਚ ਬਹੁਤ ਨਿਸ਼ਕਾਮ ਸੇਵਾ ਕੀਤੀ। ਸਮਾਂ ਆਇਆ, ਸਿੱਖਾਂ ਦੇ ਚੌਥੇ ਗੁਰੂ ਰਾਮਦਾਸ ਮਹਾਰਾਜ ਜੀ ਬਣੇ। ਇਹ ਹੈ ਜੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਜੀਵਨ। ਕਿ ਇਸ ਕਰਕੇ ਲਾਮੇ ਦੇਣ ਤੋਂ ਚੰਗਾ।